ਸਤਿ ਸ਼੍ਰੀ ਅਕਾਲ ਪੀਬੀ ਬੱਤੀ ਨਾਮਾ ਸ਼ਰ ਦੇਖ ਰਹੇ ਹੋ ਅੱਜ ਤੁਹਾਡੇ ਸਾਹਮਣੇ ਬਹੁਤ ਹੀ ਦੁੱਖ ਭਰੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਵਿਦੇਸ਼ਾਂ ਦੀ ਧਰਤੀ ਉੱਤੇ ਭੀਖ ਬਣਾਉਣ ਗਏ ਨੌਜਵਾਨਾਂ ਨੂੰ ਦਿਲ ਦੇ ਦੌਰੇ ਪੈਣ ਦੇ ਮਾਮਲੇ ਪਾਦੇ ਜਾ ਰਹੇ ਹਨ ਜੋ ਚਿੰਤਾ ਦਾ ਵਿਸ਼ਾ ਬਣੇ ਹੋਏ ਹਨ ਅਜੇ ਹਾਈ ਇੱਕ ਹੋਰ ਮਾਮਲਾ ਅਰਮਾਨੀਆਂ ਤੋਂ ਸਾਹਮਣੇ ਆਇਆ ਹੈ ਇੱਥੇ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਨੌਜਵਾਨ ਦੀ ਪਛਾਣ 20 ਸਾਲਾ ਗੁਰਬਾਜ ਸਿੰਘ ਵਾਸੀ ਪਿੰਡ ਸਰਫਕੋਟ ਵੱਜੂ ਹੋਈ ਹੈ ਨੌਜਵਾਨ ਪੁੱਤਰ ਦੇ ਮੌਤ ਦੀ ਖਬਰ ਮਿਲਣ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਜਾਣਕਾਰੀ ਅਨੁਸਾਰ ਗੁਰਬਾਜ ਸਿੰਘ 7 ਮਹੀਨੇ ਪਹਿਲਾਂ ਹੀ ਆਪਣੇ ਚੰਗੇ ਭਵਿੱਖ ਅਤੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਅਰਮਾਨੀਆਂ ਗਿਆ ਸੀ ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਅਰਮਾਨੀਆਂ ਦੇ ਵਿੱਚ ਉਸ ਦੀ ਹਾਰਟ ਅਟੈਕ ਆਉਣ ਨਾਲ ਮੌਤ ਹੋ ਗਈ 5 ਲੱਖ ਰੁਪਏ ਕਰਜ਼ੇ ਤੇ ਲੈ ਕੇ ਪਰਿਵਾਰ ਨੇ ਗੁਰਬਾਜ ਸਿੰਘ ਨੂੰ ਵਿਦੇਸ਼ ਭੇਜਿਆ ਸੀ ਲੇਕਿਨ ਅੱਜ 7 ਮਹੀਨੇ ਬਾਅਦ ਗੁਰਵਾਜ ਲੱਕੜ ਦੇ ਕੈਬਨ ਵਿੱਚ ਘਰ ਵਾਪਸ ਆ ਗਿਆ ਇਸ ਦੁੱਖ ਦੇ ਮੌਕੇ ਹਰ ਇੱਕ ਦੀ ਅੱਖ ਵਿੱਚ ਅਥਰੂ ਨਜ਼ਰ ਆਏ ਗੁਰਵਾਜ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਂ-ਬਾਪ ਤੇ ਇੱਕ ਛੋਟੇ ਭਰਾ ਨੂੰ ਛੱਡ ਕੇ ਹਮੇਸ਼ਾ ਲਈ ਅਲਵਿਦਾ ਕਹਿ ਕੇ ਉਸ ਜਹਾਨ ਵਿੱਚ ਚਲਾ ਗਿਆ ਹੈ ਜਿੱਥੋਂ ਕਦੇ ਕੋਈ ਵਾਪਸ ਨਹੀਂ ਆ ਸਕਦਾ ਦਿਖਾਉਂਦੇ ਆ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ ਜੀ ਗਿਆ ਹੀ ਤੋਂ ਅਰਮੀਨੀਆ ਅਰਮੀਨੀਆ ਦੇ ਵਿੱਚ ਗਏਨ ਹੋ ਗਏ ਹੀ ਸੇ 7 ਮਹੀਨੇ ਹੋ ਗਏ ਹੀ ਗਏ ਨੂੰ ਸੋ ਤਾਂ ਅਮੀ ਨ ਜਾਣਦੇ ਆ ਹੀ ਗਏ ਨੋ ਤੇ ਆਪਣੇ ਵੱਲੋਂ ਤਾਂ ਹੀ ਕਮਾਈ ਕਰਕੇ ਕੱਲ੍ਹ ਹੀ ਚੋਕ ਚਕਾ ਅਗਰ ਲਾ ਕੇ 5 ਗੱਲਾਖ ਰੁਪਈਆ ਲਾ ਹੀ ਚੋਕ ਚਕਾ ਕੇ ਤੇ ਕਮਾਉਣ ਵਾਸਤੇ ਕੱਲ੍ਹ ਹੀ ਚਲੋ ਘਰ ਦੇ ਹਾਲ ਤੇ ਜਿਹੜਿਆ ਕੁਝ ਬਦਲ ਜਾਣਗੇ ਹਲਾਤ ਇਹਨਾਂ ਨੂੰ ਸੀ ਪਤਾ ਸਾਡੇ ਪੁੱਤ ਨੇ ਇਹ ਕੁਝ ਹੋਣਾ ਜਿੱਦਣ ਇਦਾਂ ਹੋਈ ਆ ਗੱਲ ਵੀ ਉਹਦੇ ਨਾਲ ਤੇ ਰਾਤ ਨੂੰ ਗੱਲ ਕੀਤੀ ਆਂਦਾ ਮਾਂ ਮੈਨੂੰ ਬੁਖਾਰ ਚੜ੍ਹਿਆ ਆ ਤੇ ਮੈਨੂੰ ਕਾਲੀ ਪੈਣੀ ਨਾਲ ਘਬਰਾ ਰਹੋਂਦੀ ਆ ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ ਉਹ ਦਿਨ ਮਾਂ ਨੇ ਪੈਸੇ ਪਾਤੇ ਨੇ 200 ਰੁਪਈਆ ਵੀ ਪਾਇਆ ਉਹਨੂੰ ਉਹ ਰੋ ਦੇ ਵਿੱਚ ਤੇ ਆਲਾ ਦਵਾਈ ਲੈ ਤੇ ਫਿਰ ਥੋੜੇ ਦਿਨ ਬਾਅਦ ਫੇਰ ਆਂਦਾ ਮੈਨੂੰ ਅੱਜ ਜਿਆਦੀ ਘਬਰਾਹਟ ਹੋ ਰਹੀ ਹੈ ਤੇ ਕਾਲੀ ਪੈਣ ਰਹੀ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋੰਡਿਆ ਆਂਦੀ ਪੁੱਤ ਤੂੰ ਇਦਾਂ ਕਰ ਨਹਾ ਤੋ ਕਿਤੇ ਲੰਮੇ ਪੈ ਤਾਂ ਰਸਟ ਕਰ ਕਰੇ ਤੂੰ ਠੀਕ ਹੋ ਜਾਏਗਾ ਘਬਰਾਹਟ ਪੈਣੀ ਆਂਦਾ ਇਥੇ ਨਾ ਆਸੀਜਨ ਦੀ ਵੀ ਥੋੜੀ ਜਿਹੀ ਕਮੀ ਆ ਇਹਨਾਂ ਪਤਾ ਹੀ ਨਹੀਂ ਹੈਗਾ ਵੀ ਇਹ ਕੰਮ ਹੋ ਜਣਾ ਹੈ ਇਹਨਾਂ ਤਾਂ ਸੋਚਿਆ ਹੀ ਨਹੀਂ ਮੰਦੇ ਵਿੱਚ ਤਾਂ ਆਪਣੇ ਹੁਣ ਤਾਂ ਜੰਗੇ ਕਮਾ ਵਾਸਤੇ ਭੇਜੀ ਦਾ ਕਮਾਈ ਵਾਸਤੇ ਭੇਜੀ ਦਾ ਬੇਹਲਤੀ ਮਾਂ ਸਭ ਚੁੱਕ ਚੁਕਾ ਕੇ ਮਾਂ ਚੜੀ ਦਾ ਕੀ ਰਹਿ ਗਿਆ ਕੁਛ ਨਹੀਂ ਲਾਕੀ ਟੁੱਟ ਗਿਆ ਸਾਰਾ ਚੁੱਕ ਚੁਕਾ ਬੜੇ ਔਕੇ ਪੁੱਤ ਪਾਲ ਲਿਆ ਇਹ ਦੋ ਭਰਾ ਸੀ ਦੂਜਾ 12 ਸਾਲ ਦਾ ਛੋਟਾ ਇਹੋ ਹੀ ਵੱਡਾ ਸੀ ਇਹਦੇ ਦੀ ਆਸਾਂ ਹੀ ਇਹਨੇ ਕਮਾ ਇਹ ਹੀ ਤਾਂ ਹੋ ਗਿਆ ਚੁੱਕ ਚੁਕਾ ਉਹ ਕਹਿੰਦਾ ਇਹਨੂੰ ਇਹ ਤੇ ਦਲਾਸਾ ਦੇਣਿਆ ਬਸ ਕੋਈ ਗੱਲ ਇੱਕ ਮਹੀਨਾ ਕੱਢ ਟਾਈਮ ਤੇ ਮੁ ਇਟਲੀ ਘੜੀ ਕੱਢ ਦਾਂਗੇ ਪੈਨਸ਼ਨ ਲੈ ਤੋ ਕੋਈ ਗੱਲ ਨਹੀਂ ਇਹਨਾਂ ਨੇ ਹੀ ਪਤਾ ਉਹ ਪੁੱਤ ਨੇ ਡੱਬੇ ਚ ਪੈ ਕੇ ਹੋ ਕੇ ਆ ਜਣਾ ਇਹਨਾਂ ਨੇ ਤਾਂ ਸੋਚਿਆ ਹੀ ਨਹੀਂ ਹੈਗਾ ਆਪਾਂ ਸ਼ਸਨ ਕੋਲ ਇਹ ਉਂ ਕੀ ਮੰਗਦੇ ਕੋਣ ਇਨੀ ਬੜੀ ਜਹੀ ਆੜੀ ਲਾਸ਼ ਨੇ ਕੋਣ ਤੇ ਵੀ ਨਹੀਂ ਆਸ ਆ ਗਈ ਸ਼ਸਨ ਕਰੀਏ ਹੋਇਆ ਇਹ ਪੇ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਥੱਕੇ ਖਾਣ ਕਿਉਂ ਤਾਂ ਕੇਕ ਢਿੱਡ ਬਦਲੀ ਪਾਰ ਬੱਚੇ ਭੇਜੀ ਤੇ ਨਹੀਂ ਤੇ ਕੀ ਲੋੜੇ ਭੇਜੰਦੇ ਅਜੇ ਪੋਕਾ ਕਾਟ ਕੇ ਪਾਲੇ ਬੱਚੇ ਬੜੇ ਉਹ ਕੇ ਬੱਚੇ ਬਾਹਰ ਕਿ ਬੀਖੂ ਜੀ ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਰਮਾਨੀਆਂ ਭੇਜਿਆ ਸੀ ਉੱਥੇ 9 ਮਹੀਨੇ ਹੋਏ ਨੇ ਗਏ ਨੇ 9 ਮਹੀਨਾ ਬਾਅਦ ਉਹਨਾਂ ਦੀ ਜਿਹੜੀ ਡੱਡ ਬੋੜੀ ਅੱਜ ਪਿੰਡ ਪਹੁੰਚ ਰਹੀ ਆ ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ ਤੇ ਜੇ ਇੱਥੇ ਬੱਚਾ ਨੂੰ ਰੋਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ ਪਰ ਇਹ ਜਿਹੜੀ ਘਟਨਾ ਵਾਪਰੀ ਆ ਇਹ ਸਾਰੇ ਨਗਰ ਵਾਸਤੇ ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਈ ਹੈ ਕਿਉਂ ਕਿ ਜਵਾਨ ਪੁੱਤਰ ਕਿਸੇ ਦਾ ਦੁਰ ਜਾਵੇ ਇਸ ਦੁਨੀਆ ਤੋਂ ਕਮਾਈ ਕਰਨ ਵਾਸਤੇ ਗਿਆ ਹੋਵੇ ਤੇ ਉਹ ਇਸ ਦਾ ਡੱਬੇ ਵਿੱਚ ਪੈ ਕੇ ਡੈੱਡ ਬੋਡੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ ਤੁਸੀਂ ਦੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ ਅਹੀਂ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਆ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੀ ਤੇ ਜਰੂਰ ਕਰਨ ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਦੇ ਮੈਂਬਰ ਹੈ ਜੀ ਕਿੰਨੇ ਭੈਣ ਭਰਾਣੇ ਤੇ ਪਿਤਾ ਜੀ ਕੀ ਕਰਦੇ ਸਨ ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਸੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਨਹੀਂ ਨਹੀਂ ਕਰ ਸਕਿਆ 9 ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ 9 ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨਹੀਂ ਵੇਖਿਆ ਪਿਤਾ ਆਪਣੇ ਨੂੰ ਉਹ ਬਾਅਦ ਚ ਆਏ ਨੇ ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਹੀ ਇਹਨਾਂ ਨੇ ਮਗਰੋਂ ਕੀ ਦੰਕ ਚੁੱਕ ਚੁਗਾ ਕੇ ਪੈਸੇ ਕਰਕੇ ਤੇ ਵੀ ਸਾਡਾ ਬੱਚਾ ਕਿਸੇ ਚੰਗੇ ਦੇਸ਼ ਤੇ ਚਲ ਜੇਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ